Pathankot ਬੱਸ ਸਟੈਂਡ ਵਿਖੇ ਇੱਕ ਵਾਰ ਮੁੜ ਪੰਜਾਬ ਰੋਡਵੇਜ਼ ਅਤੇ ਪੀਆਰਟੀਸੀ ਦੇ ਕੱਚੇ ਮੁਲਾਜ਼ਮ 2 ਘੰਟੇ ਦੀ ਹੜਤਾਲ ਤੇ ਵੇਖੇ ਗਏ ਅਤੇ ਇਸ ਦੌਰਾਨ ਇਹਨਾਂ ਮੁਲਾਜ਼ਮਾਂ ਵੱਲੋਂ ਪੂਰਾ ਬੱਸ ਸਟੈਂਡ ਖਾਲੀ ਕਰਵਾਇਆ ਗਿਆ ਅਤੇ ਸਰਕਾਰ ਖਿਲਾਫ ਆਪਣੇ ਰੋਸ ਜ਼ਾਹਿਰ ਕੀਤਾ ਗਿਆ। ਮੁਲਾਜ਼ਮਾਂ ਵੱਲੋਂ ਕੀਤੀ ਗਈ ਇਸ ਹੜਤਾਲ ਦੇ ਕਾਰਨ ਲੋਕਾਂ ਨੂੰ ਵੀ ਖੱਜਲ ਖੁਆਰੀ ਦਾ ਸਾਹਮਣਾ ਕਰਨਾ ਪਿਆ, ਜਿੱਥੇ ਕਿ ਲੋਕਾਂ ਵੱਲੋਂ ਕਿਸੇ ਨੇ ਏਅਰਪੋਰਟ ਤੇ ਜਾ ਆਪਣੀ ਫਲਾਈਟ ਪਕੜਨੀ ਸੀ ਅਤੇ ਕਿਸੇ ਨੇ ਆਪਣਾ ਪੇਪਰ ਦੇਣ ਜਾਣਾ ਸੀ, ਜਿਸ ਕਾਰਨ ਬੱਸਾਂ ਦਾ ਨਾ ਚੱਲਣਾ ਅਤੇ ਸਰਕਾਰ ਦੀ ਨਾਲਾਇਕੀ ਦੇ ਕਾਰਨ ਲੋਕਾਂ ਦੇ ਕਈ ਵੱਡੇ ਕੰਮ ਨਾ ਹੋ ਸਕੇ। ਇਸ ਸੰਬੰਧੀ ਜਦ 2 ਵਜੇ ਦੇ ਕਰੀਬ ਇਹਨਾਂ ਮੁਲਾਜ਼ਮਾਂ ਦੇ ਨਾਲ ਗੱਲ ਕੀਤੀ ਗਈ ਤਾਂ ਉਹਨਾਂ ਕਿਹਾ ਹੈ ਕਿ ਪਿਛਲੇ ਕਰੀਬ 5 ਮਹੀਨਿਆਂ ਤੋਂ ਉਹਨਾਂ ਦੀਆਂ ਤਨਖਾਹਾਂ ਸਮੇਂ ਸਿਰ ਸੂਬਾ ਸਰਕਾਰ ਵੱਲੋਂ ਨਹੀਂ ਦਿੱਤੀਆਂ ਜਾ ਰਹੀਆਂ ਸੀ, ਜਿਸ ਵਜ੍ਹਾ ਨਾਲ ਉਹ ਮਜਬੂਰੀ ਵਜੋਂ ਇਹ ਹੜਤਾਲ ਕਰਨ ਨੂੰ ਮਜਬੂਰ ਹਨ। ਹੋਰ ਕੀ ਕਿਹਾ ਗਿਆ ਇਹਨਾਂ ਮੁਲਾਜ਼ਮਾਂ ਵੱਲੋਂ, ਆਓ ਦੇਖਦੇ ਹਾਂ ਪੂਰੀ ਰਿਪੋਰਟ।
ਤਾਂ ਕੀਤਾ ਜਾ ਰਿਹਾ ਵੀ ਅੱਜ ਤੋਂ ਸਮਾਂ 5-6 ਮਹੀਨੇ ਦਾ ਹੋ ਗਿਆ, 5-6 ਮਹੀਨੇ ਹੋ ਗਿਆ, ਲਗਾਤਾਰ ਹੀ ਜਿਹੜੇ ਕਾਮੇ ਨੇ ਉਹਨਾਂ ਨੂੰ ਤਨਖਾਹਾਂ ਸਮੇਂ ਸਿਰ ਜਿਹੜੀਆਂ ਨਹੀਂ ਮਿਲਦੀਆਂ ਪਈਆਂ। ਅੱਜ ਦਾ ਜਿਹੜਾ ਸਮਾਂ ਵਾ, ਅੱਜ ਦੇਖ ਲਓ ਤੁਸੀਂ, ਅੱਜ 15 ਤਰੀਕ ਹੋ ਗਈ ਆ, ਅਜੇ ਤੱਕ ਵੀ ਕਿਸੇ ਨੂੰ ਤਨਖਾਹ ਨਹੀਂ ਮਿਲੀ। ਸਰਕਾਰ ਬੜੇ ਬੜੇ ਦਾਅਵੇ ਤਗੜੇ ਕਰਦੀ ਆ ਵੀ ਸਾਡੇ ਕੋਲ ਪੈਸਾ ਬਹੁਤ ਹੈ। ਕੱਲ੍ਹ ਟਵੀਟ ਦੇ ਵਿੱਚ ਮੁੱਖ ਮੰਤਰੀ ਭਗਵੰਤ ਮਾਨ ਜੀ ਕਹਿ ਰਹੇ ਸੀ ਵੀ ਸਾਡੇ ਕੋਲ ਪੈਸਾ ਬਹੁਤ ਜ਼ਿਆਦਾ। ਜੇ ਪੈਸਾ ਬਹੁਤ ਜ਼ਿਆਦਾ ਤੇ ਜਿਹੜੇ ਇਹ ਮੁਲਾਜ਼ਮ ਦਿਨ ਰਾਤ ਸੜਕਾਂ ਦੇ ਉੱਪਰ ਡਿਊਟੀ ਕਰਦੇ ਆ, ਰਾਤ ਓਵਰ ਟਾਈਮ ਹੀ ਲਾਉਂਦੇ ਨੇ ਆਪਣਾ, ਤੇ ਇਹਨਾਂ ਵਾਸਤੇ ਤਨਖਾਹਾਂ ਕਿਉਂ ਨਹੀਂ? ਹਰ ਬੰਦੇ ਨੂੰ ਹਰ ਟਾਈਮ ਸਿਰ ਘਰ ਪਹੁੰਚਾ ਕੇ, ਮੁਲਾਜ਼ਮਾਂ ਨੂੰ ਉਹਨਾਂ ਦੀ ਡਿਊਟੀਆਂ ਤੇ ਪਹੁੰਚਾ ਕੇ, ਫ੍ਰੀ ਸਫਰ ਸਹੂਲਤ ਰੋਜ਼ ਤੋਂ ਰੋਜ਼ ਕਿੰਨੇ 1.5 ਕਰੋੜਾਂ ਦੀ ਸਫਰ ਨਾਲ, 1.5 ਕਰੋੜ ਦੇ ਹਿਸਾਬ ਨਾਲ ਰੋਜ਼ ਜਿਹੜੀ ਸਫਰ ਸਹੂਲਤ ਲੋਕਾਂ ਨੂੰ ਮਿਲ ਰਹੀ ਹੈ, ਪਰ ਆ ਜਾ ਕੇ ਇਹਨਾਂ ਮੁਲਾਜ਼ਮਾਂ ਦੀਆਂ ਤਨਖਾਹਾਂ ਜਿਹੜੀਆਂ ਸਮੇਂ ਸਿਰ ਨਹੀਂ ਮਿਲ ਰਹੀਆਂ। ਇਹ ਇੱਕ ਬਹੁਤ ਵੱਡਾ ਰੋਸ ਆ ਜਥੇਬੰਦੀ ਦੇ ਵਿੱਚ ਵੀ ਜਿਹੜਾ ਹਰ ਮੁਲਾਜ਼ਮ ਨੂੰ ਲੋੜ ਆ, ਭਾਵੇਂ ਕੋਈ ਪੱਕਾ ਭਾਵੇਂ ਕੋਈ ਕੱਚਾ। ਪੱਕਿਆਂ ਮੁਲਾਜ਼ਮਾਂ ਨੂੰ ਤਨਖਾਹਾਂ ਜਿਹੜੀਆਂ ਟਾਈਮ ਸਿਰ ਮਿਲ ਗਈਆਂ ਤੇ ਪਰ ਜਦੋਂ ਕੱਚਿਆਂ ਦੀ ਵਾਰੀ ਆਉਂਦੀ ਆ, ਤਨਖਾਹਾਂ ਨਹੀਂ ਮਿਲਦੀਆਂ, ਜਿਸ ਦੇ ਰੋਸ ਵਿੱਚ ਅੱਜ ਜਿਹੜਾ ਸੰਪੂਰਨ ਤੌਰ ਤੇ ਪੰਜਾਬ ਰੋਡ ਤੇ ਪੀਆਰ ਦਾ ਸਮੁੱਚਾ ਕਾਮਾ ਜਿਹੜਾ ਉਹ 2 ਘੰਟੇ ਬਾਅਦ ਬੱਸ ਸਟੈਂਡ ਬੰਦ ਕਰਕੇ ਬੈਠਾ। ਇੱਕ ਮੈਂ ਇੱਥੇ ਬੇਨਤੀ ਹੋਰ ਕਰਨੀ ਚਾਹੁੰਦਾ ਕਿ ਇੱਕ ਸਾਡੇ ਹੈੱਡ ਹਾਊਸ ਤੋਂ ਬਹੁਤ ਹੀ ਮਾੜੀ ਲੈਟਰ ਕੱਢੀ ਗਈ ਹੈ, ਬਹੁਤ ਜ਼ਿਆਦਾ ਮਾੜੀ, ਜਿਹਦੀ ਨਿਖੇਧੀ ਕਰਦੀ ਆ ਪਨਬਸ ਜਥੇਬੰਦੀ ਤੇ ਪੀਆਰਟੀਸੀ, ਵੀ ਜਿਹੜੀਆਂ ਵੀ ਗੱਡੀਆਂ ਰੋਡਵੇਜ ਦੀਆਂ ਨੇ, ਜਿਹੜੇ ਗੱਡੀ ਦਾ ਪਰਮਿਟ ਉਹ ਆ, ਉਹੀ ਗੱਡੀ ਰੋਡਵੇਜ ਦੀ ਉੱਥੇ ਲੱਗੂਗੀ, ਅਦਰਵਾਈਜ਼ ਦੂਜੇ ਡਿਪੂ ਦੀ ਗੱਡੀ ਜਿਹੜੀ ਉੱਥੇ ਨਹੀਂ ਲੱਗੂਗੀ। ਪਰ ਇਦਾਂ ਨਹੀਂ ਹੋਣਾ ਚਾਹੀਦਾ ਵੀ ਜਿਹੜੇ ਵੀ ਡਿਪੂ ਦੀ ਗੱਡੀ ਆ, ਉਹ ਉਸੇ ਹੀ ਡਿਪੂ ਦੀ ਗੱਡੀ ਜਿਹੜੀ ਮਰਜ਼ੀ ਲੱਗ ਜੇ ਟਾਈਮ ਦੇ ਵਿੱਚ। ਜੇ ਪਠਾਨਕੋਟ ਦਾ ਟਾਈਮ ਆ ਤੇ ਉੱਥੇ ਅੰਮ੍ਰਿਤਸਰ ਦੀ ਲੱਗ ਜੇ, ਜੇ ਅੰਮ੍ਰਿਤਸਰ ਦਾ ਟਾਈਮ ਹੈ ਤੇ ਉੱਥੇ ਪਠਾਨਕੋਟ ਦੀ ਲੱਗ ਜੇ। ਇਹ ਵੀ ਸਰਕਾਰ ਨੇ, ਸਾਡੇ ਡਾਇਰੈਕਟਰ ਸਟੇਟ ਟਰਾਂਸਪੋਰਟ ਨੇ ਬਹੁਤ ਤਕੜੀ ਮਾੜੀ ਚਿੱਠੀ ਕੱਢੀ ਆ, ਜਿਹਦੀ ਪਨਬਸ ਜਥੇਬੰਦੀ ਨਿਖੇਧੀ ਕਰਦੀ ਹੈ।
ਅੱਜ ਜਿਹੜੀ ਆਪਾਂ ਹੜਤਾਲ ਰੱਖੀ ਆ, ਜਿਹੜਾ 2 ਘੰਟੇ ਲਈ ਆਪਣਾ ਪ੍ਰਦਰਸ਼ਨ ਰੱਖਿਆ ਆ, ਉਹਦੇ ਤੁਹਾਡੇ ਮੈਂ ਥੋੜ੍ਹਾ ਜਿਹਾ ਜਾਣਕਾਰੀ ਦੇਣਾ ਚਾਹੁੰਦਾ ਵਾਂ। ਅੱਜ ਤੋਂ 5-6 ਦਿਨ ਪਹਿਲਾਂ ਆਪਾਂ ਨਾ ਡਿਪੂ ਬੰਦ ਕੀਤਾ ਸੀਗਾ 2 ਘੰਟੇ ਲਈ, 2 ਘੰਟੇ ਦੀ ਕਾਲ ਦਿੱਤੀ, 2 ਘੰਟੇ ਲਈ ਬੰਦ ਵੀ ਕੀਤਾ ਸੀ, ਜਿਹਦੇ ਕਰਕੇ ਜਿਹੜਾ ਆਪਣਾ ਬਜਟ ਰਿਲੀਜ਼ ਹੋਇਆ ਸੀ। ਹੁੰਦਾ ਕੀ ਹੈ ਕਿ ਬਜਟ ਰਿਲੀਜ਼ ਹੋਣ ਤੋਂ ਬਾਅਦ 2 ਦਿਨ ਦਾ ਸਮਾਂ ਹੁੰਦਾ ਕਿ 2 ਦਿਨ ਬਾਅਦ ਜਿਹੜੀਆਂ ਤਨਖਾਹਾਂ ਜਿਹੜੀਆਂ ਵਰਕਰਾਂ ਦੇ ਖਾਤਿਆਂ ਦੇ ਵਿੱਚ ਪੈ ਜਾਂਦੀਆਂ, 2 ਦਿਨ ਦਾ ਪ੍ਰੋਸੈਸ ਹੁੰਦਾ। ਪਰ ਸਰਕਾਰਾਂ ਜਿਹੜੀਆਂ ਵਾ ਸੁੱਤੀਆਂ ਹੋਈਆਂ ਨੇ, ਸਾਡੀਆਂ ਤਨਖਾਹਾਂ ਜਿਹੜਾ ਅਸੀਂ ਕੰਮ ਕੀਤਾ ਤਾਂ ਉਹ ਤਨਖਾਹਾਂ ਸਾਡੇ ਖਾਤਿਆਂ ਦੇ ਵਿੱਚ ਜਿਹੜੀਆਂ ਨਹੀਂ ਪਾ ਰਹੀਆਂ। ਉਹਦੇ ਰੋਸ ਦੇ ਵਜੋਂ ਆਪਾਂ ਅੱਜ ਜਿਹੜਾ 2 ਘੰਟੇ ਲਈ ਬੰਦ ਕੀਤਾ ਗਿਆ ਵਾ ਸਾਡੇ ਵੱਲੋਂ।